ਨੌਜਵਾਨ ਵੱਧ ਰਹੇ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਆਹ ਦੇਖੋ, ਇੱਧਰ ਆਹ ਨੌਜਵਾਨ ਇੱਕ ਵਾਰੀ ਫੇਰ ਇੱਥੇ ਆ ਚੁੱਕੇ ਆ। ਇੱਥੇ ਉਹਨਾਂ ਨੇ ਉਧਰ ਲਾਠੀ ਚਾਰਜ ਹੋ ਰਿਹਾ। ਇੱਧਰ ਨੌਜਵਾਨਾਂ ਉੱਤੇ ਲਾਠੀ ਚਾਰਜ ਵੀ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਯੂਨੀਵਰਸਿਟੀ ਦੇ ਸਾਹਮਣੇ, ਇੱਧਰ ਯੂਨੀਵਰਸਿਟੀ ਦੇ ਸਾਹਮਣੇ ਸਾਰਾ ਆਹ ਦੇਖੋ ਕਿੱਦਾਂ ਡਾਂਗਾਂ ਦੇ ਨਾਲ ਕੁੱਟਿਆ ਜਾ ਰਿਹਾ, ਡਾਂਗਾਂ ਦੇ ਨਾਲ। ਆਹ ਦੇਖੋ, ਪੁਲਿਸ ਵਾਲੇ ਸਾਨੂੰ ਵੀ ਜਿਹੜਾ ਉਹ ਕਰ ਰਹੇ ਆ, ਮੀਡੀਆ ਨੂੰ ਵੀ। ਸੋ ਇਹ ਉਹ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਲਿਜਾ ਰਹੀ ਪੁਲਿਸ। ਕੁਝ ਨੌਜਵਾਨ ਇੱਧਰ ਵੀ ਹਾਜ਼ਰ ਆ। ਹੁਣ ਦੇਖਣਾ ਹੋਵੇਗਾ ਕਿ ਇਹ ਪੁਲਿਸ ਦਾ ਤੇ ਨੌਜਵਾਨਾਂ ਦਾ ਟਕਰਾਅ ਕੀ ਰੁਖ ਅਖਤਿਆਰ ਕਰਦਾ। ਇੱਧਰ ਦੇਖੋ, ਆਹ ਤੁਸੀਂ ਦੇਖ ਸਕਦੇ ਹੋ ਇੱਧਰ, ਆਹ ਦੇਖੋ ਇੱਧਰ, ਇਹ ਜਿਹੜਾ ਨੌਜਵਾਨ ਆ, ਸਵੇਰ ਤੋਂ ਹੀ ਜਿਹੜਾ ਉਹ ਕਰ ਰਿਹਾ। ਸੋ ਹੁਣ ਪੁਲਿਸ ਵੱਲੋਂ ਕੁਝ ਨੌਜਵਾਨਾਂ ਨੂੰ ਹਿਰਾਸਤ ਵਿੱਚ ਵੀ ਲਿਆ। ਪੁਲਿਸ ਦਾ ਤੇ ਸੰਘਰਸ਼ ਜਿਹੜਾ ਉਹ ਟਕਰਾਅ ਦੇ ਵਿੱਚ ਆ ਗਿਆ। ਇੱਧਰ ਆਹ ਤੁਸੀਂ ਦੇਖ ਸਕਦੇ ਹੋ, ਪੁਲਿਸ ਵੱਲੋਂ ਜਿਹੜਾ ਇਹ ਗ੍ਰਿਫਤਾਰ ਕਰਕੇ, ਇਹ ਕੀ ਮਸਲਾ, ਕੀ ਮਸਲਾ, ਕੀ ਆ ਮਸਲਾ? ਆਹ ਤੁਸੀਂ ਦੇਖ ਸਕਦੇ ਹੋ, ਆਹ ਜੇ ਨੌਜਵਾਨਾਂ ਨੂੰ, ਉਹ ਨੌਜਵਾਨਾਂ ਨੂੰ ਧੂ ਧੂ ਕੇ ਬੱਸਾਂ ਵਿੱਚ ਸੁੱਟਿਆ ਜਾ ਰਿਹਾ। ਤੁਸੀਂ ਆਹ ਦੇਖੋ ਕਿ ਕਿਵੇਂ ਨੌਜਵਾਨਾਂ ਨੂੰ ਪੁਲਿਸ ਵੱਲੋਂ ਆਹ ਹੂਰਾ ਮੁੱਕੀ ਵੀ ਕੀਤੀ ਜਾ ਰਹੀ ਆ, ਡਾਂਗ ਸੋਟਾ ਵੀ ਹੋ ਰਿਹਾ, ਉਹ ਡਾਂਗਾਂ ਮਾਰ ਰਹੇ ਆ, ਡਾਂਗਾਂ ਮਾਰੀਆਂ ਜਾ ਰਹੀਆਂ। ਇਹ ਭਰਾ ਹੀ ਆ ਇਹਨਾਂ ਦੇ, ਆਪਣੇ ਹੀ ਭਰਾਵਾਂ ਨੂੰ ਜਿਹੜਾ ਇਹ ਕੁੱਟਣ ਲੱਗਿਆ ਮਾੜੀ ਜਿਹੀ। ਵੀਰੇ, ਤਾਂ ਤੁਸੀਂ ਵੀ ਇੱਥੋਂ ਪੜ੍ਹ ਕੇ ਗਏ ਹੋ, ਕਿਉਂ ਏਦਾਂ ਧੱਕਾ ਕਰਦੇ ਹੋ? ਕਿਉਂ ਏਦਾਂ ਕਿਉਂ ਤੁਹਾਨੂੰ ਡਾਂਗਾਂ ਕਿਉਂ ਮਾਰ ਰਹੇ ਤੁਸੀਂ? ਡਾਂਗਾਂ ਕਿਉਂ ਮਾਰ ਰਹੇ ਹੋ? ਹਾਂਜੀ, ਤੁਹਾਨੂੰ ਦਿੱਤਾ ਕਿਸੇ ਨੇ ਅਧਿਕਾਰ ਕੇ ਡਾਂਗਾਂ ਮਾਰਨੀਆਂ? ਤੁਹਾਨੂੰ ਹੈਗਾ ਅਧਿਕਾਰ ਕੋਈ ਡਾਂਗਾਂ ਮਾਰੋ ਤੁਸੀਂ ਇਹਨੂੰ?
ਅਸੀਂ ਕਿਹੜਾ ਕ੍ਰਿਮੀਨਲ ਹੈ? ਅਸੀਂ ਕੋਈ ਟੈਰਰਿਸਟ ਨਹੀਂ ਹੈਗੇ। ਇਹਨਾਂ ਨੇ ਫਿਰ ਕਹਿਣਾ।
ਇਹਨਾਂ ਨੌਜਵਾਨਾਂ ਨੂੰ ਧੱਕੇ ਦੇ ਨਾਲ ਜਿਹੜਾ ਵਾ ਉਹ ਡਿਟੇਨ ਕਰਕੇ ਪੁਲਿਸ ਇੱਥੋਂ ਲੈ ਗਈ ਆ। ਇਹ ਯੂਨੀਵਰਸਿਟੀ ਦਾ ਗੇਟ ਨੰਬਰ 1 ਆ। ਯੂਨੀਵਰਸਿਟੀ ਦੇ ਗੇਟ ਨੰਬਰ 1 ਦੇ ਸਾਰੇ ਹਾਲਾਤ ਜਿਹੜੇ ਤੁਹਾਨੂੰ ਦਿਖਾਏ ਆ। ਆਹ ਪੁਲਿਸ ਜਿਹੜੇ ਬਾਕੀ ਹੈਗੇ ਮੁੰਡੇ, ਉਹਨਾਂ ਨੂੰ ਵੀ ਤਿੱਤਰ ਬਿੱਤਰ ਕਰ ਰਹੀ ਆ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਇੱਧਰ ਵੀ ਨੌਜਵਾਨਾਂ ਨੂੰ ਜਿਹੜਾ ਉਹ ਤਿੱਤਰ ਬਿੱਤਰ ਕਰ ਰਹੀ ਆ।
ਚਲੋ, ਚਲੋ, ਚਲੋ।
ਇਹਦੇ ਵਿੱਚ ਆਮ ਸ਼ਹਿਰੀਆਂ ਦੀ ਵੀ ਜਿਹੜੀ ਵੱਡੇ ਪੱਧਰ ਉੱਤੇ ਜਿਹੜੀ ਮੁਸ਼ਕਲ ਉਹ ਬਣੀ ਹੋਈ ਆ। ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਇੱਥੇ ਇਕੱਠੇ ਹੋਏ ਸੀ, ਉਹਨਾਂ ਦੇ ਜਿਹੜੇ ਆਗੂ ਆ, ਉਹਨਾਂ ਨੂੰ ਪੁਲਿਸ ਚੱਕ ਕੇ ਬੱਸਾਂ 'ਚ ਲੱਦ ਕੇ ਲੈ ਜਾ ਚੁੱਕੀ ਆ। ਹੁਣ ਦੇਖਣਾ ਹੋਵੇਗਾ ਕਿ ਦੁਬਾਰਾ ਇਹ ਨੌਜਵਾਨ ਸੰਗਠਿਤ ਹੋ ਕੇ ਇੱਥੇ ਆਉਂਦੇ ਆ ਜਾਂ ਨਹੀਂ। ਵੀਰੇ, ਤੁਹਾਡੇ ਸਾਥੀਆਂ ਨੂੰ ਪੁਲਿਸ ਨੇ ਚੱਕ ਲਿਆ, ਕੀ ਕਹਿਣਾ ਚਾਹੁੰਦੇ ਹੋ?
ਬਈ ਆਪਾਂ ਚਾਹੁੰਦੇ ਨਾ ਇਹਨਾਂ ਖਿਲਾਫ ਐਕਸ਼ਨ ਹੋਣਾ ਚਾਹੀਦਾ ਇਹਨਾਂ ਖਿਲਾਫ।
ਹਾਂਜੀ।
ਇਹਨਾਂ ਖਿਲਾਫ ਐਕਸ਼ਨ ਹੋਣਾ ਚਾਹੀਦਾ।
ਹਾਂਜੀ, ਕੀ
ਬਹੁਤ ਇਹਨਾਂ ਦੀ ਬਹੁਤ ਮਾੜੀ ਗੱਲ ਹੈ ਜੀ।
ਹਾਂ, ਤੁਸੀਂ ਗੱਲ ਕਰੋ ਖਲੋ ਕੇ, ਕੋਈ ਚੱਕਰ ਨਹੀਂ। ਤੁਸੀਂ ਗੱਲ ਕਰੋ ਕਿ ਤੁਸੀਂ ਕਿੱਥੋਂ ਆਏ ਸੀ ਤੇ ਕਿਉਂ ਪੁਲਿਸ ਧੱਕਾ ਕਰ ਰਹੀ ਤੁਹਾਡੇ ਨਾਲ?
ਹਾਂਜੀ, ਦੱਸੋ। ਅਸੀਂ ਅੰਕਲ ਮੋਰਿੰਡੇ ਤੋਂ ਆਏ, ਆਪਾਂ ਸਟੂਡੈਂਟ ਆ ਉਰੇ ਦੇ, ਪਰ ਇਹਨਾਂ ਨੇ ਸਾਰੇ ਗੇਟ ਬੰਦ ਕਰ ਰੱਖੇ, ਨਾ ਅੰਦਰ ਸਟੂਡੈਂਟ ਨੂੰ ਜਾਣ ਦੇ ਰਹੇ ਆ। ਆਪਾਂ ਨੇ ਕਾਮਨ ਪੀਪਲ, ਇਹਨਾਂ ਨੇ ਕਿਆ ਅੰਦਰ ਜਾਣ ਦੇਣਾ ਹੈ?
ਸਰਕਾਰ ਦੇ ਇਸ ਧੱਕੇ ਦੇ ਖਿਲਾਫ ਕਿਹਨੂੰ ਮੰਨਦੇ? ਪੁਲਿਸ ਦੀ ਧੱਕੇਸ਼ਾਹੀ ਦੇ ਮਗਰ ਕੌਣ ਆ?
ਆਹੀ ਸੈਂਟਰ ਦੀ ਸਰਕਾਰ ਆਈ ਪੁਲਿਸ ਦੀ ਧੱਕੇਸ਼ਾਹੀ ਦੇ ਮਗਰ ਹੀ।
ਸਰ, ਇਹ ਜਿਹੜੀ ਇਹ ਧੱਕੇਸ਼ਾਹੀ, ਇਹਦੇ ਮਗਰ ਕੌਣ, ਕਿਹਨੂੰ ਮੰਨਦੇ ਹੋ ਤੁਸੀਂ?
ਇਹ ਸਰਕਾਰ ਹੀ ਹੈ ਧੱਕੇਸ਼ਾਹੀ ਦੇ ਖਿਲਾਫ, ਹੋਰ ਕੌਣ ਹੈ?
ਤੁਸੀਂ ਕਿੱਥੋਂ ਆਏ? ਤੁਹਾਡੇ ਯੂਨੀਅਨ ਆਗੂ ਕੌਣ ਸੀਗੇ?
ਅਸੀਂ ਮਲੋਏ ਤੋਂ ਆਪਣੇ ਆਪ ਮੁਹਾਰੇ ਆਏ ਆ। ਸਾਡਾ ਮਤਲਬ ਕਿ ਅਸੀਂ ਪੜ੍ਹਦੇ ਨਹੀਂ ਹੈਗੇ ਇੱਥੇ, ਸਾਨੂੰ ਦੁੱਖ ਹੈ ਇੱਕ, ਅਸੀਂ ਉਹਦੇ
ਜਿਹੜੀ ਇੱਕ ਕਾਲ ਮਿਲੀ ਸੀ ਉਹਦੇ ਆਧਾਰ ਤੇ ਤੁਸੀਂ ਆਏ?
ਉਹਦੇ ਆਧਾਰ ਤੇ ਆਏ ਆ ਜੀ ਅਸੀਂ ਸਾਰੇ ਮੁੰਡੇ।
ਠੀਕ ਹੈ।
ਅਸੀਂ ਉਹਦੇ ਦਾ ਕੋਈ ਮੋਰਿੰਡੇ ਤੇ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ ਜੀ।
ਜਿਹੜੇ ਇਹ ਆਗੂ ਚੱਕ ਕੇ ਖੜੇ ਆ, ਇਹ ਵੀ ਤੁਹਾਡੇ ਨਾਲ ਹੀ ਆਏ ਸੀ?
ਇਹ ਵੀ ਸਾਡੇ ਨਾਲ ਆਏ ਆ।
ਠੀਕ ਆ। ਉਹ ਇਸ ਯੂਨੀਵਰਸਿਟੀ ਦੇ ਲੀਡਰ ਨੇ ਸਾਰੇ ਉਹ?
ਕੁਝ ਯੂਨੀਵਰਸਿਟੀ ਚੋਂ ਹੈ, ਕੁਝ ਮਤਲਬ ਕਿ ਉਹਨਾਂ ਦੇ ਸਾਥੀ ਆ ਜਿਹੜੇ ਨਾਲ।
ਜੇ ਜਿਹੜਾ ਇੱਕ ਪ੍ਰੋਟੈਸਟ ਦਾ ਸੱਦਾ ਸੀ ਉੱਤੇ ਵੀ ਆਏ ਆ।
ਹਾਂ, ਬਸ ਉਹਦੇ ਉਤੋਂ ਹਾਂ ਉਹਦੇ ਨਾਲ।
ਤੁਸੀਂ ਕਿੱਥੇ ਪੜ੍ਹਦੇ ਹੋ?
ਮੈਂ ਇੱਥੇ ਹੀ ਪੜ੍ਹਦਾ ਜੀ, ਮੈਂ ਲਾਜ਼ ਦਾ ਸਟੂਡੈਂਟ ਆ ਪੰਜਾਬ ਯੂਨੀਵਰਸਿਟੀ ਦਾ। ਅੱਜ ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨਾਂ ਨੇ ਡਾਂਗਾਂ ਮਾਰੀਆਂ ਨੇ।
ਇਹ ਸੰਘਰਸ਼ ਸ਼ੁਰੂ ਕਿਉਂ ਹੋਇਆ ਤੁਹਾਡਾ?
ਇਹ ਸੰਘਰਸ਼ ਜੀ ਸੈਨੇਟ ਦਾ ਸੰਘਰਸ਼ ਹੈ। ਇਹ 91 ਮੈਂਬਰੀ ਕਮੇਟੀ ਸੀਗੀ, ਜਿਨ੍ਹਾਂ ਨੂੰ 31 ਮੈਂਬਰੀ ਕਰਤਾ। ਉਹ ਕਹਿੰਦੇ ਵੀ ਨੋਮੀਨੇਟ ਹੋਣਗੇ ਜੋ ਸੈਂਟਰ ਕਰੂਗੀ, ਤੇ ਉਹ ਵੀ ਇਹਨਾਂ ਦੀ ਧੱਕੇਸ਼ਾਹੀ ਹੈ। ਜੇ ਅੱਜ ਅਸੀਂ ਉਹਦਾ ਰੋਸ ਕਰਨ ਆਏ ਆ, ਇੱਥੇ ਸਾਰੇ ਜਣੇ ਇਕੱਠ ਰੱਖਿਆ ਏ। ਪਹਿਲਾਂ ਤਾਂ ਸਾਨੂੰ ਰਾਹਾਂ 'ਚ ਰੋਕਿਆ ਇਹਨਾਂ ਨੇ, ਜਿੰਨੇ ਬੈਰੀਗੇਟ ਤੇ ਉੱਥੇ ਕੱਲੇ ਕੱਲੇ ਨਾਕੇ ਤੇ ਰੋਕਿਆ ਇਹਨਾਂ ਨੇ ਵੀ ਚੈਕਿੰਗ ਕਰਾਓ, ਕੀ ਕਰਨ ਚੱਲਿਓ, ਕਿਉਂ ਚੱਲਿਓ ਚੰਡੀਗੜ੍ਹ। ਵੀ ਸਾਡਾ ਇੱਕ ਤਾਂ ਯੂਟੀ ਹੈ, ਉੱਥੇ ਨਹੀਂ ਅਸੀਂ ਆ ਸਕਦੇ, ਸਾਡੀ ਰਾਜਧਾਨੀ ਉੱਥੇ ਜੇ ਅਸੀਂ ਕਿੱਥੇ ਆਈਏ ਜੀ? ਕੀ ਚੰਡੀਗੜ੍ਹ ਤੇ ਪੰਜਾਬ ਦਾ ਕੋਈ ਹੱਕ ਨਹੀਂ? ਅੱਜ ਆ ਰਹੇ ਨੇ ਲੋਕ, ਸਾਰਿਆਂ ਨੂੰ ਤੰਗ ਕਰ ਰਹੇ ਨੇ। ਕਿਤੇ ਮੋਹਾਲੀ ਦੇ ਲਾ ਲਓ ਨਾਕੇ, ਕਿਤੇ ਵੀ ਲਾ ਲਓ, ਹੁਣ ਆ ਗੇਟ ਤੋਂ ਨਹੀਂ ਅੰਦਰ।
ਹੋਰ ਵੀ ਨੌਜਵਾਨ ਉਹਨਾਂ ਨਾਲ ਵੀ ਗੱਲ ਕਰਦੇ ਹੋ। ਤੁਸੀਂ ਇਸ ਪੁਲਿਸ ਦੀ ਧੱਕੇਸ਼ਾਹੀ ਨੂੰ ਕਿੱਦਾਂ ਵੇਖਦੇ ਹੋ?
ਬਹੁਤ ਮਾੜੀ ਗੱਲ ਹੈ ਜੀ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੋਏ, ਸਾਨੂੰ ਜਾਣਾ ਚਾਹੀਦਾ ਜੀ ਅੰਦਰ। ਪੰਜਾਬ ਐਫੀਲੀਏਟਡ ਕਾਲਜ ਤੋਂ ਹੀ ਸਾਰੇ ਇਹ ਬੰਦੇ ਟੀਏਵੀ ਤੋਂ ਆਏ ਆ।
ਫਿਰ ਹੁਣ ਕਿੱਦਾਂ ਜਵਾਬ ਦਓਗੇ ਸਰਕਾਰ ਦੀ ਪੁਲਿਸ ਦੀ ਧੱਕੇਸ਼ਾਹੀ ਦਾ?
ਬਾਅਦ ਜੀ ਹੁਣ ਜਥੇਬੰਦੀਆਂ ਆ ਰਹੀਆਂ ਨੇ, 11 ਵਜੇ ਦੀ ਕਾਲ ਤੀ, ਬਸ ਪਹੁੰਚਣ ਵਾਲੇ ਹੋਣੇ, 11:30 ਹੋ ਗਏ, ਕੁਛ ਕੁ ਟਾਈਮ 'ਚ ਉਹ ਵੀ ਆਣਗੇ ਜੀ। ਅਸੀਂ ਦੇਖਦੇ ਹਾਂ ਹੁਣ ਕਰਨਗੇ।
ਸੋ ਪੁਲਿਸ ਨੇ ਜਿੱਥੇ ਵੱਡੇ ਲੀਡਰਾਂ ਨੂੰ ਫੜ ਕੇ ਬੱਸਾਂ ਵਿੱਚ ਭਰ ਕੇ ਜਿਹੜਾ ਵਾ ਕਿਸੇ ਅਣਦੱਸੀ ਥਾਂ ਤੇ ਲੈ ਗਈ ਆ ਪੁਲਿਸ, ਇਹ ਨਹੀਂ ਪਤਾ ਥਾਣੇ 'ਚ ਖੜਿਆ, ਕਿੱਥੇ ਖੜਿਆ। ਤੇ ਬਾਕੀ ਜਿਹੜੇ ਸਟੂਡੈਂਟ ਆ ਉਹ ਸਾਰੇ ਇੱਥੋਂ ਜਿਹੜੇ ਖਦੇੜ ਦਿੱਤੇ ਗਏ ਆ, ਉਹਨਾਂ ਨੂੰ ਭਜਾ ਭਜਾ ਕੇ ਪੁਲਿਸ ਵੱਲੋਂ ਡਾਂਗ ਸੋਟਾ ਕੀਤਾ ਗਿਆ। ਔਰ ਤੁਸੀਂ ਕੈਮਰੇ ਦੀ ਅੱਖ ਰਾਹੀਂ ਜ਼ਰੂਰ ਵੇਖੋਗੇ ਕਿ ਪੁਲਿਸ ਕਿਵੇਂ ਧੱਕਾਸ਼ਾਹੀ ਕਰ ਰਹੀ ਆ ਔਰ ਉਹਨਾਂ ਨੌਜਵਾਨਾਂ ਨੂੰ ਡਾਂਗਾਂ ਦੇ ਨਾਲ ਛੱਲੀਆਂ ਦੇ ਵਾਂਗ ਕੁੱਟਿਆ ਗਿਆ, ਹੁੱਜਾਂ ਮਾਰੀਆਂ। ਜਦੋਂ ਪੁਲਿਸ ਵਾਲੇ ਨੂੰ ਪੁੱਛਿਆ ਕਿ ਕਿਉਂ ਮਾਰੀਆਂ ਤੇ ਉਹਨਾਂ ਕੋਲ ਕੋਈ ਜਵਾਬ ਨਹੀਂ ਆ।